ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਸਾਰੇ ਜਾਣੇ ਵਧੀਆ ਹੋਵੋਗੇ। ਤੇ ਜੀ ਅੱਜ ਆਪਾਂ ਬਣਾਉਣ ਲੱਗੇ ਆ ਸ਼ਲਗਮ, ਤੇ ਪਾਪਾ ਜੀ ਲੈ ਕੇ ਆਏ ਸੀਗੇ। ਤੇ ਤੁਹਾਨੂੰ ਪਤਾ ਹੀ ਆ ਕਿ ਖੇਤਾਂ 'ਚ ਆਮ ਹੀ ਲੱਗ ਜਾਂਦਾ ਸ਼ਲਗਮ, ਜਿਹਨੂੰ ਗੋਂਗਲੂ ਵੀ ਕਹਿ ਦਿੰਦੇ ਆ। ਤੇ ਬਾਕੀ ਮੈਂ ਦੀਦੀ ਦੇ ਘਰ ਗਈ ਹੋਈ ਸੀ ਤੇ ਮੈਂ ਉੱਥੋਂ ਵਾਪਸ ਆ ਗਈ, ਤੇ ਅੱਜ ਮੀਂਹ ਕਾਫੀ ਪਿਆ ਤੇ ਹੁਣ ਮਾੜੀ ਜਿਹੀ ਧੁੱਪ ਲੱਗੀ ਆ ਤੇ ਥੋੜੀ ਸ਼ਾਂਤੀ ਮਿਲੀ ਮਨ ਨੂੰ। ਤੇ ਮੈਂ ਗੋਂਗਲੂ ਥੋੜੇ ਕੱਟ ਕੇ ਪੱਤਾ ਅਲੱਗ ਕਰਕੇ ਰੱਖ ਲਏ ਸੀ, ਦੇਖੋ। ਇਹ ਅਲੱਗ ਕਰਕੇ ਰੱਖ ਲਏ ਸੀ, ਦੇਖੋ। ਇੰਨੇ ਕੁ ਗੋਂਗਲੂ ਬਣੇ, ਦੇਖੋ। ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਧੋਊਂਗੀ, ਫਿਰ ਦੇਖਦੇ ਆ ਕਿੱਦਾਂ ਬਣਦੇ। ਵੈਸੇ ਮੈਨੂੰ ਤਾਂ ਪਸੰਦ ਨੇ, ਪਾਪਾ ਕਹਿ ਰਹੇ ਕਿ ਬਣਾਉਣੀ ਅੱਜ ਸਬਜ਼ੀ, ਫਿਰ ਮੈਂ ਬਣਾਉਣੀ ਆ। ਦੇਖੋ ਜੀ, ਆਪਣੇ ਸ਼ਲਗਮ ਧੋ ਕੇ ਕਿੰਨੇ ਸਵਾਦ ਬਣ ਕੇ, ਵੇਖੋ ਕਿੰਨਾ ਵਧੀਆ ਸਾਫਟ ਸਾਫਟ ਹੋ ਗਿਆ। ਤੇ ਹੁਣ ਆਪਾਂ ਇਹਨੂੰ ਕੱਟ ਲੈਂਦੇ ਆ। ਮੈਨੂੰ ਸਬਜ਼ੀ ਪਸੰਦ ਨੇ, ਸਾਰਿਆਂ ਨੇ ਕਮੈਂਟ ਕਰਕੇ ਦੱਸੋ ਜਿਹਨਾਂ ਨੂੰ ਸ਼ਲਗਮ ਬਹੁਤ ਜ਼ਿਆਦਾ ਪਸੰਦ ਆ। ਲਓ ਜੀ, ਆਪਾਂ ਸ਼ਲਗਮ ਕੱਟ ਤੇ ਸੀ, ਦੇਖੋ ਇੱਦਾਂ ਬਣ ਕੇ ਵਾਈਟ ਵਾਈਟ। ਤੇ ਇਹਨੂੰ ਆਪਾਂ ਬਣਾਵਾਂਗੇ। ਹੁਣ ਅਸੀਂ ਚੱਲੇ ਦੁਕਾਨ ਤੇ ਸਬਜ਼ੀ ਲੈਣ, ਬੇਸਣ। ਮੀਂਹ ਨਾਲ ਬੁਰਾ ਹਾਲ ਹੀ ਆ ਪਿੰਡ ਦਾ। ਆ ਜਾ ਮੈਂ ਕਿ ਚੱਲੀਏ। ਹੁਣ ਅਸੀਂ ਲੈਣ ਬਣਾਉਣੇ ਆ ਕੋਫਤੇ, ਉਹਦੇ ਲੈਣ ਚੱਲੇ ਆ ਬੇਸਣ, ਗੰਢੇ, ਆਲੂ, ਪਿਆਜ਼। ਹਾਏ ਨੀ ਭੈਣਾ, ਆਪਾਂ ਕੱਦੂ ਦਾ ਛਿਲਕਾ ਲਾਵਾਂਗੇ। ਦੇਖੋ, ਆਪਾਂ ਕੱਦੂ ਦਾ ਛਿਲਕਾ ਲਾਤਾ ਸੀਗਾ ਤੇ ਹੁਣ ਆਪਾਂ ਕੱਦੂ ਨੂੰ ਧੋਵਾਂਗੇ ਜੀ। ਹਾਂਜੀ, ਹੁਣ ਆਪਾਂ ਇਹਨੂੰ ਕੱਦੂਕਸ ਕਰ ਲਾਂਗੇ। ਛੋਟੇ ਛੋਟੇ ਮਿਲਦੇ ਨੇ ਸ਼ਾਪ ਤੇ। ਬਸ ਮੈਂ ਤਾਂ ਆਹੀ ਲੈ। ਹਾਏ ਰੱਬਾ, ਹੱਥ ਦੁਖਣ ਲੱਗ ਗਿਆ।
ਡੱਬੂ ਨੂੰ ਬਿਠਾ ਦਿੰਦੇ ਆ ਉੱਤੇ। ਲਓ ਜੀ, ਆਪਾਂ ਕੱਦੂਕਸ ਕਰ ਲਈਏ। ਦੇਖੋ, ਹੁਣ ਇਹ 'ਚ ਆਪਾਂ ਕਰਾਂਗੇ ਪਿਆਜ਼ ਕੱਦੂਕਸ ਤੇ ਆਲੂ। ਹੈਲੋ ਡੱਬੂ। ਅੱਖਾਂ ਤੇ ਪੈ ਜਾਓ, ਪਰ ਆਪਾਂ ਨੂੰ ਪਿਆਜ਼ ਹੁੰਦੇ ਬੜੇ ਕੌੜੇ ਨਾ। ਇਹਨੂੰ ਪਹਿਲਾਂ ਪਾਣੀ 'ਚ ਰੱਖਣਾ ਚਾਹੀਦਾ ਨਾ, ਫਿਰ ਕੜਾਤਰ ਹਟ ਜਾਂਦੇ ਨਾ।
ਹੂੰ।
ਚਲੋ ਆਹ ਹੁਣ ਕਰ ਲਵਾਂਗੇ। ਹੂੰ। ਅੱਖਾਂ 'ਤੇ ਪਾਣੀ ਪੈ ਗਿਆ। ਹੁਣ ਜੀ ਆਪਾਂ ਆਲੂ ਕਰਨ ਲੱਗੇ ਆ, ਤਿਆਰ ਹੋ ਗਏ ਸੀ। ਲਓ ਜੀ, ਆਪਾਂ ਪੇਸਟ ਬਣਾ ਲਿਆ, ਵਿੱਚ ਆਲੂ ਗ੍ਰਾਈਂਡ ਕਰਤੇ ਸੀ ਤੇ ਪਿਆਜ਼ ਤੇ ਥੋੜਾ ਰਹਿ ਗਿਆ ਸੀ। ਤੇ ਹੁਣ ਇਹ 'ਚ ਆਪਾਂ ਪਾਣੀ ਨਿਚੋੜ ਦਾਂਗੇ, ਇਹਨੂੰ ਸੁੱਕੇ ਬਣਾਵਾਂਗੇ ਤੇ ਫਿਰ ਆਪਾਂ ਥੋੜਾ ਬੇਸਣ ਘੋਲ ਲਾਂਗੇ ਜੀ। ਤੇ ਪਾਣੀ ਕੱਢ ਦਾਂਗੇ ਚੰਗੀ ਤਰ੍ਹਾਂ।
ਬੇਸਣ ਚ ਰਲਾਉਣ ਲੱਗਿਆ, ਇਸ ਤਰ੍ਹਾਂ ਕਰਕੇ ਪੇਸਟ ਬਣ ਜੂਗਾ। ਫਿਰ ਇਹ 'ਚ ਬੇਸਣ ਪਾਵਾਂਗੇ ਥੋੜਾ ਜਿਹਾ, ਥੋੜਾ ਜਿਹਾ ਪਾਣੀ ਮਿਕਸ ਕਰ ਦਾਂਗੇ, ਫਿਰ ਇਹ ਪਕੌੜੇ ਬਣ ਜਾਣਗੇ। ਠੀਕ ਆ, ਹੁਣ ਆਟੇ ਦੀ ਤਰ੍ਹਾਂ ਚੰਗੀ ਤਰ੍ਹਾਂ ਗੁੰਨ ਲਾਂਗੇ। ਹੈਲੋ ਮਾਮ, ਸਤਿ ਸ੍ਰੀ ਅਕਾਲ।
ਕੀ ਬਣਾਈ ਜਾਂਦਾ?
ਮੈਂ ਕੋਫਤੇ ਬਣਾਈ ਜਾਂਦਾ, ਕੋਫਤੇ। ਮੰਮਾ ਨੂੰ ਵਰਤ ਫੜਾਈ।
ਹਾਂ।
ਕੌਣ ਆਇਆ ਮੰਮਾ ਨਾਲ?
ਸਿਕੰਦਰ।
ਅੱਛਾ। ਹੈਲੋ,
ਸਤਿ ਸ਼੍ਰੀ ਅਕਾਲ।
ਹੈਲੋ,
ਕੈਸੇ ਹੋ?
ਕੀ ਬਣ ਗਿਆ?
ਕੀ ਬਣ ਡਿਆ ਈ?
ਕੋਫਤੇ ਬਣ ਰਹੇ ਆ,
ਠੀਕ ਹੈ, ਪੈਸੇ ਨਾ
ਖਾਣ ਦੇਖੋ ਸਾਰੇ ਆ।
ਜਿਹੜਾ ਹੁੰਦਾ ਸਾਹਮਣੇ।
ਆ ਕਿਹਦਾ ਕੁੜਾ?
ਹਾਂਜੀ, ਹੁਣ ਮਿਰਚ ਪਾਤੀ।
ਮਿਰਚਾਂ ਨਾ ਜ਼ਿਆਦਾ ਪਾ ਦੀ।
ਆ ਕਿਹਦਾ ਕੁੜਾ?
ਆਏ
ਮੈਂ ਲੈ ਕੇ ਦਿੱਤਾ ਤੁਹਾਨੂੰ।
ਕਿੱਥੋਂ ਲਈ? ਹੈਂ?
ਕਿਵੇਂ
ਕਿੱਥੋਂ ਲਈ? ਤੇ ਪਹਿਲਾਂ ਗੋਪ ਤੇ ਕਿੱਥੇ ਜਾਵੇ?
ਉਧਰੋਂ ਲਿਆਇਆ ਕੇ ਕੈਨ ਤੱਕ
ਹੈਂ? ਕੱਦੂ ਦੇ ਗੋਪਤੇ ਸਵਾਦ ਹੁੰਦੇ ਨੇ। ਕਿੰਨੇ ਦਾ?
ਮੈਂ ਹਲਦੀ ਪੈਂਦੀ ਹੁੰਦੀ ਆ।
ਪਾ ਲਾ।
ਹੁਣ ਲਓ ਜੀ, ਆਪਣਾ ਇੱਟਾ ਪੇਸਟ ਬਣ ਗਿਆ। ਹੁਣ ਆਪਾਂ ਇਹਦੇ ਕੋਫਤੇ ਬਣਾਵਾਂਗੇ।
ਉਹਦਾ ਖਰਾਬ ਹੋ ਗਿਆ ਹੁਣ।
ਉਹਦੇ ਸਾਲਾ ਸਿਲੰਡਰ ਛੱਡ ਛੱਡੇ।
ਕੰਮ ਲਿਆ।
ਹਾਂਜੀ, ਹੁਣ ਆਪਾਂ ਫਰਾਈ ਪੈਨ 'ਚ ਤੇਲ ਪਾ ਦਾਂਗੇ ਥੋੜਾ ਜਿਹਾ। ਤੇਲ ਉਹਨਾਂ ਨੂੰ ਗਰਮ ਹੋ ਜੂਗਾ ਤੇ ਉਦੋਂ ਆਪਾਂ ਕੋਫਤੇ ਬਣਾ ਕੇ ਰੱਖਦੇ ਹਾਂ। ਕੋਫਤੇ ਕੋਫਤੇ
ਥੋੜਾ ਥੋੜਾ ਪਾਈ, ਥੋੜਾ ਥੋੜਾ।
ਹੂੰ।
ਹੱਥ ਦਾ ਕਰੂੰਗੀ।
ਜੇ ਹੱਥ 'ਚ ਪੈ ਗਿਆ ਫੇਰ ਤੇ ਉੱਤਰੇ ਬਣਾ ਅੱਗੇ ਇਹਦਾ ਕੋਫਤਾ ਹੱਥ ਦਾ।
ਹਾਂਜੀ, ਆਪਣੇ ਇੱਕ ਕੋਫਤਾ ਤਾਂ ਬਣ ਗਿਆ ਕੋਫਤੇ। ਦੇਖੋ, ਮੈਂ ਚੈੱਕ ਕਰਕੇ ਦੱਸੂ। ਪਹਿਲਾਂ ਟਰਾਈ ਮੰਮਾ ਹੀ ਕਰਨੇ।
ਬਹੁਤ ਟੇਸਟੀ ਬਣਿਆ।
ਲਓ ਜੀ, ਆਪਣੇ ਕੋਫਤੇ ਹੋ ਗਏ ਫਰਾਈ। ਹੁਣ ਆਪਣਾ ਇੱਕ ਲਾਸਟ ਕੋਫਤੇ ਰਹਿ ਗਏ।
ਪਾਣੀ ਲਾ ਲਾ ਹੱਥ।
ਆ ਇੱਦਾਂ ਹੀ ਬਣ ਜਾਣਾ ਮੈਂ ਕੋਈ। ਆਪਣੇ ਕੋਫਤੇ ਹੋ ਗਏ ਰੈਡੀ, ਦੇਖੋ ਬਹੁਤ ਸਵਾਦ ਬਣਿਆ। ਸਾਰਿਆਂ ਨੇ ਤੁਸੀਂ ਵੀ ਜ਼ਰੂਰ ਟਰਾਈ ਕਰੋ। ਹਾਂਜੀ, ਆਪਣੇ ਕੋਫਤੇ ਹੋ ਗਏ ਰੈਡੀ, ਦੇਖੋ ਸਾਰਿਆਂ ਨੇ ਤੁਸੀਂ ਵੀ ਜ਼ਰੂਰ ਟਰਾਈ ਕਰੋ ਘਰੇ, ਬਹੁਤ ਸਵਾਦ ਬਣਦੇ ਆ। ਬਾਕੀ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਕਿੱਦਾਂ ਲੱਗਿਆ ਵਲੌਗ ਤੇ ਆਪਣੀ ਨਿਊ ਰੈਸਪੀ ਖਾ ਲਾ ਪੁੱਤ ਤੂੰ।